ਅੱਜ ਆਪਣਾ ਜਿਹੜਾ ਪੰਜਾਬ ਭਵਨ ਦੇ ਵਿੱਚ ਆਪਾਂ ਇੱਕ ਉਹਨਾਂ ਨੂੰ ਯਾਦਗਾਰੀ ਸਮਾਗਮ ਅਸੀਂ ਕੀਤਾ ਗਿਆ, ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਪਾਂ ਸਮਾਗਮ ਕੀਤਾ ਗਿਆ ਹੈ।
ਜੀ।
ਇੱਕ ਤੇ ਉਹ ਇੱਕ ਬਹੁਤ ਵੱਡੇ ਚਿੱਤਰਕਾਰ ਸਨ, ਬਹੁਤ ਵੱਡੇ ਲਿਖਾਰੀ ਸਨ, ਸਾਹਿਤਕਾਰ ਸਨ, ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਸੀ ਉਹਨਾਂ ਦੀ ਖਾਸੀਅਤ ਸੀਗੀ ਕਿ ਉਹ ਇੱਕ ਬਹੁਤ ਸਹਿਣਸ਼ੀਲਤਾ ਵਾਲੇ ਇਨਸਾਨ ਸਨ, ਬਹੁਤ ਹੀ ਮੁਹੱਬਤੀ, ਜਿਨ੍ਹਾਂ ਦੇ ਕਦੀ ਚਿਹਰੇ ਤੇ ਤੁਸੀਂ ਗੁੱਸਾ ਨਹੀਂ ਦੇਖਿਆ, ਸਦਾ ਹੀ ਨੂਰ ਹੀ ਉਹਨਾਂ ਦੇ ਚਿਹਰੇ ਤੇ ਰਿਹਾ।
ਹੂੰ
ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਭਵਨ ਦੀ ਇਨੌਗਰੇਸ਼ਨ ਤੋਂ ਲੈ ਕੇ ਆ ਹੁਣ ਤੱਕ ਉਹਨਾਂ ਨੇ ਪੰਜਾਬ ਭਵਨ ਦੀ ਹਰ ਗਤੀਵਿਧੀ ਦੇ ਵਿੱਚ ਆਪਣਾ ਹਿੱਸਾ ਪਾਇਆ।
ਜੀ ਜ਼ਿੰਦਗੀ ਦੀਆਂ ਰਾਹਾਂ ਦੇ ਉੱਤੇ ਚੱਲਦੇ ਚੱਲਦੇ ਕੁਝ ਸੱਜਣ ਅਜਿਹੇ ਮਿਲਦੇ ਨੇ ਜਿਹੜੇ ਇੱਕ ਜ਼ਿੰਦਗੀ ਦੇ ਵਿੱਚ ਜਦੋਂ ਵਿਛੜਦੇ ਨੇ ਤਾਂ ਇੱਕ ਅਮਿੱਟ ਛਾਪ ਆਪਣੇ ਦਿਲਾਂ ਦੇ ਉੱਤੇ, ਇੱਕ ਸਮਾਜ ਦੇ ਉੱਤੇ ਛੱਡ ਕੇ ਜਾਂਦੇ ਨੇ। ਤੋ ਅਜਿਹੇ ਸੱਜਣਾਂ ਦੇ ਵਿੱਚੋਂ ਇੱਕ ਸੱਜਣ ਜਰਨੈਲ ਸਿੰਘ, ਜਿਹੜੇ ਕਿ ਪੰਜਾਬ ਭਵਨ ਸਰੀ ਕੈਨੇਡਾ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਸਨ। ਸੋ ਫਾਊਂਡਰ ਸੁੱਖੀ ਬਾਠ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਯੋਗਦਾਨ ਰਿਹਾ। ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇੱਕ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ, ਇਸ ਦੇ ਵਿੱਚ ਅ, ਕੀ ਕੁਛ ਉਹਨਾਂ ਦੀ ਦੇਣ ਸੀ ਜਿਹੜੀ ਉਹ ਇਸ ਪੰਜਾਬ ਭਵਨ ਨੂੰ ਸੀ ਹੁਣ ਤੱਕ। ਬਾਠ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਸਭ ਤੋਂ ਪਹਿਲਾਂ ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ।
ਅੱਜ ਆਪਣਾ ਜਿਹੜਾ ਪੰਜਾਬ ਭਵਨ ਦੇ ਵਿੱਚ ਆਪਾਂ ਇੱਕ ਉਹਨਾਂ ਨੂੰ ਯਾਦਗਾਰੀ ਸਮਾਗਮ ਅਸੀਂ ਕੀਤਾ ਗਿਆ, ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਪਾਂ ਸਮਾਗਮ ਕੀਤਾ ਗਿਆ ਹੈ।
ਜੀ।
ਅਹ ਉਸ ਦਾ ਅਹ ਦੋ ਕਾਰਨ ਨੇ ਉਹਦੇ। ਇੱਕ ਤੇ ਉਹ ਇੱਕ ਬਹੁਤ ਵੱਡੇ ਚਿੱਤਰਕਾਰ ਸਨ, ਬਹੁਤ ਵੱਡੇ ਲਿਖਾਰੀ ਸਨ, ਸਾਹਿਤਕਾਰ ਸਨ, ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਸੀ ਉਹਨਾਂ ਦੀ ਖਾਸੀਅਤ ਸੀਗੀ ਕਿ ਉਹ ਇੱਕ ਬਹੁਤ ਸਹਿਣਸ਼ੀਲਤਾ ਵਾਲੇ ਇਨਸਾਨ ਸਨ, ਬਹੁਤ ਹੀ ਮੁਹੱਬਤੀ, ਜਿਨ੍ਹਾਂ ਦੇ ਕਦੀ ਚਿਹਰੇ ਤੇ ਤੁਸੀਂ ਗੁੱਸਾ ਨਹੀਂ ਦੇਖਿਆ, ਸਦਾ ਹੀ ਨੂਰ ਹੀ ਉਹਨਾਂ ਦੇ ਚਿਹਰੇ ਤੇ ਰਿਹਾ।
ਹੂੰ ਜੀ। ਜੀ।
ਆ ਤੇ ਉਹਨਾਂ ਨੂੰ ਯਾਦ ਕਰਨਾ ਸੁਭਾਵਿਕ ਹੀ ਕਿ ਸਾਡਾ ਅ, ਫਰਜ਼ ਬਣਦਾ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਭਵਨ ਦੀ ਇਨੌਗਰੇਸ਼ਨ ਤੋਂ ਲੈ ਕੇ ਆ ਹੁਣ ਤੱਕ ਉਹਨਾਂ ਨੇ ਪੰਜਾਬ ਭਵਨ ਦੀ ਹਰ ਗਤੀਵਿਧੀ ਦੇ ਵਿੱਚ ਆਪਣਾ ਹਿੱਸਾ ਪਾਇਆ।
ਜੀ
ਇੱਕ ਵੱਡੇ ਸਲਾਹਕਾਰ ਸਨ ਪੰਜਾਬ ਭਵਨ ਦੇ।
ਜੀ।
ਹਰ ਚੀਜ਼ ਨੂੰ ਲੈ ਕੇ, ਫਾਈਨੈਂਸ਼ੀਅਲ ਮੈਟਰਸ ਤੋਂ ਲੈ ਕੇ, ਸਮਾਗਮਾਂ ਦੀ ਤਿਆਰੀ ਤੋਂ ਲੈ ਕੇ ਆ ਯੋਗਦਾਨ ਪਾਉਂਦੇ ਸਨ। ਔਰ ਸਾਨੂੰ ਇਹ ਵੀ ਬੜਾ ਮਾਣ ਹੈ ਕਿ ਹਰ ਪਿਛਲੇ ਛੇ ਜਿਹੜੀਆਂ ਸਾਡੀਆਂ ਕਾਨਫਰੰਸ ਹੋਈਆਂ, ਹਰ ਸਾਲ ਪੰਜਾਬ ਭਵਨ ਦੀ ਇੰਟਰਨੈਸ਼ਨਲ ਲੈਵਲ ਦੀ ਕਾਨਫਰੰਸ ਹੁੰਦੀ ਹੈ, ਉਹਦੇ ਵਿੱਚ ਉਹਨਾਂ ਦੀ ਚਿੱਤਰਕਾਰੀ ਦੀ ਅਸੀਂ ਪ੍ਰਦਰਸ਼ਨੀ ਕਰਦੇ ਰਹੇ ਹਾਂ।
ਜੀ। ਹੂੰ
ਸੋ ਸਾਡੇ ਲਈ ਇੱਕ ਅ, ਪੰਜਾਬ ਭਵਨ ਲਈ ਇੱਕ ਵੱਡੇ ਸਲਾਹਕਾਰ ਦੀ ਘਾਟ ਹੋ ਗਈ ਹੈ ਤੇ ਅਸੀਂ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਯਾਦ ਕਰਦੇ ਰਹਾਂਗੇ।
ਜੀ। ਬਾਠ ਸਾਹਿਬ, ਵੈਸੇ ਦੇਖਿਆ ਜਾਵੇ ਤਾਂ ਬਹੁਤ ਸ਼ਖਸੀਅਤਾਂ ਨੇ ਇਸ ਤਰ੍ਹਾਂ ਨਾਮਵਰ ਸ਼ਖਸੀਅਤਾਂ ਨੇ ਪਹਿਲਾਂ ਵੀ ਸਮਾਜ ਦੇ ਵਿੱਚ ਹੋਈਆਂ ਨੇ ਜਿਨ੍ਹਾਂ ਨੇ ਬਹੁਤ ਵੱਡੀ ਦੇਣ ਸਮਾਜ ਨੂੰ ਦਿੱਤੀ ਹੈ, ਤੇ ਜਦੋਂ ਇਸ ਤਰ੍ਹਾਂ ਜਾਂਦੇ ਨੇ ਤਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਉਹਨਾਂ ਨੂੰ ਕੋਈ ਯਾਦ ਕਰਨ ਵਾਲਾ ਉਹ ਇਸ ਲੈਵਲ ਤੇ ਨਹੀਂ ਦੇਖਿਆ ਜਾਂਦਾ ਜਿਸ ਤਰ੍ਹਾਂ ਅੱਜ ਤੁਸੀਂ ਇੱਕ ਮੀਟਿੰਗ ਬੁਲਾ ਕੇ ਬੜੇ ਵਧੀਆ ਲੋਕਾਂ ਨੇ ਆਪਣੀਆਂ ਭਾਵਨਾਵਾਂ, ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਉਹਨਾਂ ਦੇ ਲਈ। ਅਜਿਹੇ ਬਹੁਤ ਘੱਟ ਉਪਰਾਲੇ ਹੁੰਦੇ ਨੇ, ਕਿ ਲੱਗਦਾ ਨਹੀਂ ਵੀ ਉਹ ਸਾਰਿਆਂ ਨੂੰ ਸਾਂਭਣ ਦੀ ਅੱਜ ਇੱਕ ਖਾਸ ਜ਼ਰੂਰਤ ਹੈ?
ਹਾਂ, ਜਿਹੜਾ ਬੇਸ਼ੱਕ ਅਸੀਂ ਬੇਟਾ ਜੇ ਪ੍ਰਦੇਸ਼ਾਂ ਵਿੱਚ ਵੀ ਵੱਸਦੇ ਹਾਂ, ਹੁਣ ਤੇ ਅਸੀਂ ਆਪਣੇ ਦੇਸ਼ ਹੀ ਬਣਾ ਲਏ ਨੇ।
ਜੀ।
ਸੋ ਇਸ ਕਰਕੇ ਇਸ ਦੇਸ਼ ਦੇਸ਼ ਦੇ ਵਿੱਚ ਉਹਨਾਂ ਦੀਆਂ ਯਾਦਾਂ ਨੂੰ ਰੱਖਣਾ ਸਾਡੇ ਲਈ ਸਾਡੀ ਐਥੀਕਲ ਡਿਊਟੀ ਹੈ, ਸਾਡਾ ਇਨਸਾਨੀਅਤ ਫਰਜ਼ ਬਣਦਾ ਜਾ, ਕਿਉਂਕਿ ਜੇ ਅਸੀਂ ਵਧੀਆ ਸਮਾਜ ਦੇ ਵਿੱਚ ਅਸੀਂ ਜੇ ਅਸੀਂ ਵਧੀਆ ਸਮਾਜ ਸਿਰਜਣਾ, ਤੇ ਜੋ ਵਧੀਆ ਇਨਸਾਨ ਇਸ ਸਮਾਜ ਵਿੱਚ ਰਹਿੰਦੇ ਨੇ ਜਾਂ ਰਹਿ ਕੇ ਚਲੇ ਗਏ ਨੇ, ਉਹਨਾਂ ਦੀਆਂ ਯਾਦਾਂ ਨੂੰ, ਉਹਨਾਂ ਦਾ ਸਮਾਜ ਨੂੰ ਦਿੱਤਾ ਹੋਇਆ ਆਪਣੇ ਗਾਂਹ ਵਾਲੀਆਂ ਪੀੜ੍ਹੀਆਂ ਦੇ ਵਿੱਚ ਅਸੀਂ ਉਹਨਾਂ ਨੂੰ ਵੰਡਣਾ ਹੁੰਦਾ ਹੈ ਤੇ ਸਾਡੀ ਵਧੀਆ ਪੀੜ੍ਹੀ ਤੇ ਜਿਸ ਨਾਲ ਸਾਡਾ ਇੱਕ ਸਮਾਜ ਬਹੁਤ ਵਧੀਆ ਹੋਵੇ।
ਜੀ। ਜੀ, ਹੂੰ ਜੀ।
ਸੋ ਇਹ ਵੀ ਜਰਨੈਲ ਸਿੰਘ ਉਹਨਾਂ ਦਾ ਜਿਹੜਾ ਸਰੀਰਕ ਤੌਰ ਤੇ ਉਹ ਚਲੇ ਗਏ ਨੇ, ਪਰ ਮੈਨੂੰ ਪੂਰੀ ਉਮੀਦ ਹੈ, ਆਸ ਹੈ ਪੂਰੀ ਕਿ ਜੋ ਉਹਨਾਂ ਦੀ ਪੇਂਟਿੰਗਸ ਆ ਉਹਨਾਂ ਨਾਲ ਅਸੀਂ ਸਾਰੀ ਉਮਰ ਗੱਲਾਂ ਕਰਦੇ ਰਹਾਂਗੇ ਤੇ ਉਹਨਾਂ ਦੀਆਂ ਤਸਵੀਰਾਂ ਬੋਲਦੀਆਂ ਰਹਿਣਗੀਆਂ।
ਹੂੰ ਬਿਲਕੁਲ ਬਾਠ ਸਾਹਿਬ, ਤੁਸੀਂ ਗੱਲ ਕਰੀ ਹੈ ਵੀ ਯਾਦਾਂ ਨੂੰ ਸਮੇਟ ਕੇ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦੀ ਜ਼ਰੂਰਤ ਹੈ, ਲੇਕਿਨ ਉਹ ਉਪਰਾਲਾ ਕਿਸ ਤਰ੍ਹਾਂ ਸੰਭਵ ਹੋਏਗਾ?
ਜੀ।
ਤੁਹਾਡੇ ਵੱਲੋਂ ਜਾਂ ਪੰਜਾਬ ਭਵਨ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਨੇ ਵੀ ਜਰਨੈਲ ਸਿੰਘ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਉਂਦਾ ਰੱਖਿਆ ਜਾ ਸਕੇ?
ਹਾਂ ਬਿਲਕੁਲ, ਅੱਜ ਦੀ ਇਸ ਮੀਟਿੰਗ ਗੈਦਰਿੰਗ ਦੇ ਵਿੱਚ ਬਹੁਤ ਸਾਰੇ ਬੁਲਾਰਿਆਂ ਨੇ ਵੱਖੋ ਵੱਖਰੇ ਪੁਆਇੰਟ ਵੀ ਤੋਂ ਨੁਕਤੇ ਆਪਣੇ ਪਲਾਨਸ ਦੀ ਯੋਜਨਾ ਦੱਸਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਉਹਨਾਂ ਦੀਆਂ ਜਿੰਨੀ ਵੀ ਚਿੱਤਰਕਾਰੀ ਉਹਨਾਂ ਨੂੰ ਸੰਭਾਲਣ ਦਾ ਜ਼ਿੰਮੇਵਾਰੀ ਦੀ ਗੱਲ, ਉਹਨਾਂ ਦੀ ਯਾਦ ਦੇ ਵਿੱਚ ਕੁਛ ਕਰਨ ਦੀ ਗੱਲ, ਕੋਈ ਉਹਨਾਂ ਦੇ ਯਾਦਗਾਰੀ ਅਵਾਰਡਸ ਦੇਣ ਦੀ ਗੱਲ, ਔਰ ਪੰਜਾਬ ਭਵਨ ਵੱਲੋਂ ਤੇ ਇੱਕ ਸਾਲਾਨਾ ਪ੍ਰੋਗਰਾਮ ਉਹਨਾਂ ਦੀ ਯਾਦ ਦੇ ਵਿੱਚ ਹੋਇਆ ਹੀ ਕਰੇਗਾ।
ਜੀ ਹੂੰ ਜੀ, ਹੂੰ ਜੀ, ਹੂੰ ਜੀ।
ਤੇ ਇੱਦਾਂ ਦੇ ਹੋਰ ਵੀ ਅਸੀਂ ਬਾਕੀ ਅੱਜ ਸਮਾਗਮ ਹੋਇਆ ਹੈ, ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗਾ ਤੇ ਹੁਣ ਅਸੀਂ ਇਹਨਾਂ ਵਿੱਚੋਂ ਕੁਝ ਬੁੱਧੀਜੀਵਨਾਂ ਨੂੰ ਨਾਲ ਲੈ ਕੇ ਮੀਟਿੰਗ ਕਰਾਂਗੇ ਤੇ ਅਗਲਾ ਇਹਨਾਂ ਦੇ ਬਾਰੇ ਵਿੱਚ ਅਸੀਂ ਕੀ ਪੰਜਾਬ ਭਵਨ, ਕਿ ਪੰਜਾਬ ਭਵਨ ਦੀ ਇੱਕ ਹੁਣ ਵੱਡੀ ਜ਼ਿੰਮੇਵਾਰੀ ਬਣ ਗਈ ਹੈ ਕਿ ਉਹ ਇਹਨਾਂ ਦਾ ਯੋਧਾ ਜਿਹੜਾ ਮੋਹਰਲੀ ਲਾਈਨ ਦੇ ਵਿੱਚ ਖੜ੍ਹ ਕੇ ਆ ਸਾਰੀ ਤਿਆਰੀ ਕਰਾਉਂਦਾ ਸੀ, ਉਹ ਹੁਣ ਸਾਨੂੰ ਵਿਛੜ ਗਿਆ ਤੇ ਪੰਜਾਬ ਭਵਨ ਵੀ ਉਹਨਾਂ ਲਈ ਕੁਛ ਨਾ ਕੁਛ ਤੇ ਜ਼ਰੂਰ ਪੈਦਾ ਕਰੇਗਾ।
ਹੂੰ ਜੀ, ਜੀ, ਹੂੰ ਹੂੰ ਬਿਲਕੁਲ ਜੀ, ਵੱਖ-ਵੱਖ ਬੁਲਾਰਿਆਂ ਨੇ ਗੱਲ ਕੀਤੀ, ਕਿਸੇ ਨੇ ਯਾਰ ਕਿਹਾ, ਕਿਸੇ ਨੇ ਪਿਆਰ ਕਿਹਾ। ਤੇ ਸੁੱਖੀ ਬਾਠ ਦੀ ਜ਼ਿੰਦਗੀ ਦੇ ਵਿੱਚ ਜਰਨੈਲ ਸਿੰਘ ਦਾ ਕਿਸ ਤਰ੍ਹਾਂ ਦਾ ਇੱਕ ਥਾਂ ਰਹੀ ਹੈ ਤੇ ਕੋਈ ਅਜਿਹੀ ਘਟਨਾ ਜਿਹੜੀ ਹਮੇਸ਼ਾ ਦੇ ਲਈ ਉਹ ਦਿਲ ਦੀਆਂ ਰੂਹਾਂ ਦੇ ਵਿੱਚ ਵਸਦੀ ਰਹੇਗੀ?
ਹਾਂ ਹਾਂ ਬਿਲਕੁਲ ਜੀ, ਬਹੁਤ ਸਾਰੀਆਂ ਘਟਨਾਵਾਂ, ਬਸ ਇੱਥੇ ਤੇ ਇਹੀ ਮੈਂ ਤਾਂ ਕਹਾਂਗਾ ਵੀ ਜਿਹੜਾ ਇੰਝ ਲੱਗਦਾ ਕਿ ਅੱਜ ਇੱਕ ਮੇਰਾ ਸਕਾ ਭਰਾ ਚਲਾ ਗਿਆ, ਬੜਾ ਮੁਹੱਬਤੀ ਬੰਦਾ, ਬਹੁਤ ਕੁਛ ਉਹਦੇ ਕੋਲੋਂ ਸਿੱਖਿਆ, ਰਲ ਕੇ ਜਿੰਨਾ ਕੰਮ ਕੀਤਾ। ਪਰ ਉਹਨਾਂ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਹੀ ਮੈਂ ਦੇ ਸਕਦਾ। ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਵੱਡੀ ਕਾਨਫਰੰਸ ਸੀਗੀ, ਹਜ਼ਾਰ ਬਾਰਾਂ ਸੌ ਲੋਕਾਂ ਦਾ ਇਕੱਠ ਸੀਗਾ ਇੰਟਰਨੈਸ਼ਨਲ ਲੈਵਲ ਦੀ, ਤੇ ਸਬੱਬ ਨਾਲ ਮੈਂ ਬਾਹਰ ਫਾਰਮ ਦੇ ਵਿੱਚ ਮੇਰਾ ਘਰ ਹੈ ਤੇ ਅਸੀਂ ਜਗ੍ਹਾ ਨੂੰ ਸਮਰ ਦਾ ਟਾਈਮ ਸੀ, ਮੁਨਾਸਿਬ ਸਮਝਿਆ ਵੀ ਘਰ ਹੀ ਅਸੀਂ ਉਹ ਕਾਨਫਰੰਸ ਕਰ ਲੈਂਦੇ ਦੋ ਰੋਜ਼ਾ।
ਜੀ, ਹੂੰ ਜੀ।
ਤੇ ਉੱਥੇ ਉਹਨਾਂ ਦੀ ਚਿੱਤਰ ਪ੍ਰਦਰਸ਼ਨੀ ਲਈ ਵੀ ਬਹੁਤ ਸੋਹਣੀ ਅਸੀਂ ਪੰਡਾਲ ਬਣਾਇਆ ਸੀ।
ਹੂੰ
ਤੇ ਅਨਫੋਰਚੂਨਟਲੀ ਇੱਕ ਪੇਂਟਿੰਗ ਉਹਨਾਂ ਦੀ ਸਾਡੇ ਇੱਕ ਵਰਕਰ ਦੇ ਕੋਲੋਂ ਗਿਰ ਗਈ, ਨੁਕਸਾਨੀ ਗਈ ਕਹਿ ਲਓ।
ਜੀ, ਹੂੰ
ਤੇ ਮੈਨੂੰ ਮੈਨੂੰ ਬੜਾ ਹੋਰ ਤਰ੍ਹਾਂ ਲੱਗਾ ਵੀ ਕਿ ਇਹ ਇੱਕ ਤਸਵੀਰ ਨਹੀਂ ਹੈ, ਇੱਕ ਉਹਨਾਂ ਦੀ ਪੇਂਟਿੰਗ ਹੈ।
ਜੀ
ਜਰਨੈਲ ਸਿੰਘ ਨੂੰ ਜਦ ਪਤਾ ਲੱਗੂ ਤੇ ਉਹ ਬੜਾ ਉਦਾਸ ਹੋਊ ਜਾਂ, ਪਰ ਜਦੋਂ ਮੈਂ ਹੀ ਉਹਨਾਂ ਨੂੰ ਦੱਸਣਾ ਚਾਹਿਆ ਤੇ ਮੈਂ ਜਦੋਂ ਉਹਨਾਂ ਨੂੰ ਦੱਸਿਆ ਤੇ ਮੈਨੂੰ ਇੱਕ ਸੈਕਿੰਡ ਦੇ ਵਿੱਚ ਗੱਲ ਨਿਬੇੜਤੀ, ਕੋਈ ਨਹੀਂ ਭਾਜੀ, ਕੋਈ ਨਹੀਂ, ਹੋਰ ਬਣਾ ਲਾਂਗੇ।
ਜੀ, ਹੂੰ ਜੀ, ਓਕੇ।
ਆ ਇੰਨੀ ਉਹਨਾਂ ਦੇ ਵਿੱਚ ਜਿਹੜੀ ਸਹਿਣਸ਼ੀਲਤਾ ਸੀਗੀ ਨਾ, ਨਿਮਰਤਾ ਸੀਗੀ, ਸਹਿਣਸ਼ੀਲਤਾ ਸੀ, ਪਿਆਰ ਮੁਹੱਬਤ ਦੇ ਅਸੀਂ ਵੀ ਉਹ ਚਿਰਾਗ ਸੀਗੇ, ਮੁਹੱਬਤ ਉਹਨੇ ਕਲਾ ਵਿੱਚ ਲਈ ਹੋਈ ਸੀਗੀ।
ਨਿਮਰਤਾ ਸੀ ਕਹਿ ਲਈਏ ਜੀ। ਹੂੰ ਜੀ।
ਸੋ ਇੱਦਾਂ ਦੀਆਂ ਬਹੁਤ ਸਾਰੀਆਂ ਯਾਦਾਂ ਨੇ ਜਿਨ੍ਹਾਂ ਨਾਲ ਜਿਸ ਕਰਕੇ ਆਪਾਂ ਉਹਨੂੰ ਮਿਸ ਕਰਦੇ ਰਹਾਂਗੇ।
ਤੇ ਅੱਜ ਜੇਕਰ ਕਿਤੇ ਨਾ ਕਿਤੇ ਉਹ ਤੁਹਾਡੀ ਆਵਾਜ਼ ਸੁਣਦੇ ਹੋਣ, ਸੰਸਾਰਿਕ ਤੌਰ ਤੇ ਤਾਂ ਨਹੀਂ, ਤੇ ਉਹਨਾਂ ਨੂੰ ਕੀ ਸ਼ਬਦ ਕਹਿਣਾ ਚਾਹੋਗੇ?
ਹਾਂਜੀ, ਬਸ ਜੀ ਇਹੀ ਕਰਾਂਗੇ, ਯਾਰਾ ਹੁਣ ਤੂੰ ਚਲਾ ਗਿਆ, ਆ ਵਿਛੜ ਗਿਆ ਏ, ਪਰ ਵਿਛੜਿਆ ਨਹੀਂ, ਤੂੰ ਸਾਡੇ ਦਿਲਾਂ ਵਿੱਚ ਹੀ ਹੈ।
ਹੂੰ
ਤੇ ਅਸੀਂ ਤੁਹਾਡੀ ਵਿਛੜੀ ਰੂਹ ਲਈ ਅਸੀਂ ਹਰ ਰੋਜ਼ ਅਰਦਾਸ ਕਰਾਂਗੇ, ਆਸ ਕਰਾਂਗੇ, ਤੁਸੀਂ ਜਿੱਥੇ ਵੀ ਹੋ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਸੋ ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਜੀ, ਜੋ ਵੀ ਸੁੱਖੀ ਬਾਠ ਜੀ ਨੇ ਕਿਹਾ, ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਜਿੱਥੇ ਵੀ ਉਹ ਰੰਗਲਾ ਸੱਜਣ ਹੋਵੇ, ਖੁਸ਼ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ। ਸਤਿ ਸ਼੍ਰੀ ਅਕਾਲ।